ਇਕ ਮਾਨ ਸਰ ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹਨੂੰ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਜੀ ਕਿਉਂ ਲਾਇਆ ਜਾ ਰਿਹਾ ਮੈਂ ਕਿ ਸਿੱਧਾ ਡਾਣਾ ਪਹਿਲਾਂ ਬਾਹਰ ਇੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਬੋਲੇ ਨੇ ਚਲਾਇਆ ਵੀ ਹੈ ਠੀਕ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਸਰੇ ਹੋਊਗਾ ਅਗਲਾ ਜਹਾਜ਼ ਜਿਹੜਾ ਜਿੱਤ ਆਊਗਾ ਉਹ ਕਟਕਟ ਅੰਮ੍ਰਿਤਸਰ ਜਾ ਕੇ ਬਹਾਰ ਤੇ ਸਭ ਜਿਹੜੇ ਨੌਜਵਾਨ ਮੁੰਡੇ ਮੁੰਡੇ ਆ ਇਹਨਾਂ ਨੂੰ ਕੋਈ ਮੋੜ ਬਸੇ ਵੀ ਕਿ ਸਰਕਾਰ ਸਹਿਤ ਕਰੂ ਹਾਂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿਤੇ ਡਿਪਰੈਸ਼ਨ ਚ ਨਾ ਚਲੇ ਜਾਣ ਬਈ ਵਰੀ ਪਿੰਡ ਦੇ ਲੋਕ ਜਿਹਾ ਪਿੰਡ ਦੇ ਸ਼ਰੀਕੇ ਵਾਲੇ ਮਿਹਣੇ ਮਾਰਨ ਲੱਗ ਪਏ ਹਾਂ ਜੀ ਜੀ ਬਿਲਕੁਲ ਤੇ ਕੋਈ ਸਿਕਣਾ ਸਰ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਤਰੂ ਮੁੜ ਕੇ ਆ ਕੇ ਅੰਦਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਿਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਹਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਭੁੱਲੇ ਹੋਇਆ ਉਥੇ ਧਰਾ ਬਿਘਾਰ ਹਾਲੇ ਰਹਿ ਦੇ ਹਨਾ ਵਾਟਰ ਪਾਰ ਚਾਰ ਮੁੰਡੇ ਬੁਰਜ ਹਰੀ ਦੇ ਨੇ ਹਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਿਲਾਵਾਂਗੇ ਉਹ ਜਿਹੜੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਇਹੀ ਆਏ ਹੋਏ ਆ ਬਾਪ ਨੂੰ ਮਾਰੋ ਮੁੜ ਕੇ ਆਜੋ ਪੈਸੀ ਕਮਾ ਲਈ। ਉਹ ਸਾਢੇ 550 ਮੁੰਡੇ ਨੂੰ ਕੰਮ ਦੇ ਰਹੇ ਨੇ ਹਸਪਤਾਲ। ਜਿਹੜੇ ਮੁੰਡੇ 767 ਪਾਸ ਕਰਦੇ। ਤੇ ਉਹ ਇੱਥੇ ਸੀ ਉਹਨਾਂ ਨੂੰ ਓਪਰਚੁਨਿਟੀ ਦੇਵਾਂਗੇ। ਜੇ ਕੋਈ ਉਹਨਾਂ ਚੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ ਐਸਪੀ ਦਾ ਕੋਈ ਵਿਸ਼ੇਸ਼ਟੀ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੇ ਬਈ ਪਾਸ ਕਰੇ ਨੌਕਰੀ ਮਿਲੂਗੀ। ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ ਚ ਨਹੀਂ ਜਾਣ ਦਿੰਦੇ। ਆਪ ਸਾਡੇ ਪਿਆ ਪੁੱਤ ਨੇ ਕੋਈ ਗੱਲ ਨਹੀਂ। ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਧਰਤੀ ਛੱਡਣ ਨੂੰ ਜੀ ਇੱਕ ਮਾਨ ਸਰ ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹਨੂੰ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਦੀ ਕਿਉਂ ਲਾਇਆ ਜਾ ਰਿਹਾ ਮੈਂ ਕਿ ਸਿੱਧਾ ਹੜਾਣਾ ਪਹਿਲਾਂ ਬਸ ਇੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਬੋਲੇ ਦੀਆਂ ਨੇ ਚਲਾਇਆ ਵੀ ਹੈ ਠੀਕ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਵਿਰੋਧ ਤੋਂ ਦਾਸ ਰਹੇਗਾ ਅਗਲਾ ਜਹਾਜ਼ ਜਿਹੜਾ ਜਿੱਥੇ ਲਾਊਗਾ ਉਹ ਕਟਗੜ ਅੰਮ੍ਰਿਤਸਰ ਜਾ ਕੇ ਜਾਂਦੀ ਸਭ ਜਿਹੜੇ ਨੌਜਵਾਨ ਮੁੰਡੇ ਮੁੰਡੇ ਆ ਇਹਨਾਂ ਨੂੰ ਕੋਈ ਮੁਰਬਸੇ ਵੀ ਕੋਈ ਸਰਕਾਰ ਸਹਾਇਤਾ ਕਰੂ ਹਾਂ ਇਹ ਬ ਯੋ ਕਿਤੇ ਡਿਪਰੈਸ਼ਨ ਚ ਨਾ ਚਲੇ ਜਾਣ ਬਈ ਵਰੀ ਪਿੰਡ ਦੇ ਲੋਕ ਜਿਹੜਾ ਪਿੰਡ ਦੇ ਸ਼ਰੀਕੇ ਵਾਲੇ ਮਿਹਨੇ ਮਾਰਨ ਲੱਗ ਪਏ ਹਾਂ ਜੀ ਜੀ ਬਿਲਕੁਲ ਤੇ ਕੋਈ ਜ਼ਿਕਰ ਸਾਡੇ ਪੋਲੇ ਬਹੁਤ ਸਾਰੇ ਮੁੰਡੇ ਹਜੇ ਵੀ ਨੇ ਜਿਹੜੇ ਉੱਤੋਂ ਮੁੜ ਕੇ ਅੱਗੇ ਅੰਦਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਖੁੱਲੇ ਹੋਇਆ ਉੱਥੇ ਦਰਾਬੇ ਘਰ ਹਾਲਾਰੇ ਦੇ ਹਨਾ ਵਾਟਰ پارک ਚਾਰ ਮੁੰਡੇ ਬੁਰਜ ਹਰੀ ਦੇ ਨੇ ਹਨਾ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਇਹੀ ਆਏ ਹੋਏ ਆ ਬਾਪ ਨੂੰ ਮਾਰੂ ਮੁਰਕੇ ਆਜੋ ਕਾਇਤੀ ਕੰਮ ਉਹ ਸਾਡੇ 550 ਮੁੰਡਿਆਂ ਨੂੰ ਕੰਮ ਦੇ ਰਹੇ ਨੇ ਅਸਪਤਲ ਜਿਹੜੇ ਮੁੰਡੇ ਸੱਖੇ ਸੱਤ ਪੜ੍ਹਨ ਦੇ ਤੇ ਸੋ ਇੱਥੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਵਾਂਗੇ ਜੇ ਕੋਈ ਉਹਨਾਂ ਚੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ ਡੀਐਸਪੀ ਦਾ ਕੋਈ ਸੀਐਸਟੀਓ ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੇ ਪਾਸ ਕਰੇ ਨੌਕਰੀ ਮਿਲੂਗੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ ਚ ਨਹੀਂ ਜਾਣ ਦਿੰਦੇ ਅਬ ਸਾਢੇ ਪੀ ਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਸਰਤੀ ਛੱਡਣ ਨੂੰ ਜੀ ਇੱਕ ਮਾਨ ਸਰ ਜਿਹੜੇ ਰਿਪੋਰਟ ਹੋਏ ਅਮਰੀਕਾ ਤੋਂ ਉਹਨੂੰ ਅੰਮ੍ਰਿਤਸਰ ਸਾਹਿਬ ਵੀ ਪੰਜਾਬ ਜੀ ਕਿਉਂ ਲਾਇਆ ਜਾ ਰਿਹਾ ਮੈਂ ਸਿੱਧਾ ਆਣਾ ਪਹਿਲਾਂ ਬੰਦਾ ਉੱਥੇ ਜਾ ਕੇ ਅੰਮ੍ਰਿਤਸਰ ਜਾ ਕੇ ਵਿਰੋਧ ਕੀਤਾ ਮੈਂ ਤਾਂ ਨੈਸ਼ਨਲ ਲੈਵਲ ਤੇ ਜਿਹੜਾ ਬੋਲੇ ਨੇ ਚਲਾਇਆ ਵੀ ਹੈ ਠੀਕ ਹੈ ਨਾ ਤੇ ਪਰ ਮੈਨੂੰ ਹੁਣ ਲੱਗਦਾ ਕਿ ਉਸ ਗ੍ਰੋਥ ਤੋਂ ਦੱਸ ਰਹੇ ਹੋਗਾ ਅਗਲਾ ਜਹਾਜ਼ ਜਿਹੜਾ ਜਿੱਤ ਆਊਗਾ ਉਹ ਘਟ ਘਟ ਆਮ ਨਾਲ ਜਿਹਾ ਬਿਆਤ ਹੈ ਸਭ ਜਿਹੜੇ ਨੌਜਵਾਨ ਮੁੰਡੇ ਮੜੇ ਇਹਨਾਂ ਨੂੰ ਕੋਈ ਮੋੜ ਬਸੇ ਕੋਈ ਸਰਕਾਰ ਸਹਿਤਾ ਕਰੂ ਹਾਂ ਇਹ ਬਹੁਤ ਵਧੀਆ ਕੁਐਸਚਨ ਤੁਹਾਡਾ ਕਿਤੇ ਡਿਪਰੈਸ਼ਨ ਚ ਨਾ ਚਲੇ ਜਾਣ ਬਈ ਬੜੀ ਪਿੰਡ ਦੇ ਲੋਕ ਜਾਂ ਪਿੰਡ ਦੇ ਸ਼ਰੀਕੇ ਵਾਲੇ ਮਿਹਨੇ ਮਾਰ ਲੱਗ ਹਾਂਜੀ ਹਾਂਜੀ ਬਿਲਕੁਕੁਰੀ ਤੇ ਕੋਈ ਦੇਖਣਾ ਸਾਡੇ ਕੋਲੇ ਬਹੁਤ ਸਾਰੇ ਮੁੰਡੇ ਇਹੋ ਜਿਹੇ ਵੀ ਨੇ ਜਿਹੜੇ ਉੱਤਰੂ ਮੁੜ ਕੇ ਆ ਕੇ ਅੰਦਰ ਕੰਮ ਕਰਕੇ ਕਾਮਯਾਬ ਹੋ ਅਸੀਂ ਉਹਨਾਂ ਨੂੰ ਮਲਾਵਾਂ ਇੱਕ ਤਾਂ ਤੁਹਾਡੇ ਇਲਾਕੇ ਦੇ ਮੁੰਡੇ ਨੇ ਰਾਪੁਰ ਮੱਖਾ ਦੇ ਜਿਨ੍ਹਾਂ ਨੇ ਪੰਜ ਜੋ ਆਏ ਖੁੱਲੇ ਹੋਇਆ ਉਹ ਤੇ ਦਰਾ ਬੇਗਰ ਹਾਂ ਦਰਾ ਬੇਗਰ ਹੈਨਾ ਵਾਟਰਪਾਰ ਚਾਰ ਮੁੰਡੇ ਬੁਰਜ ਹਰੀਦੇ ਨੇ ਹੈਨਾ ਤੇ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਵੀ ਉਹਨਾਂ ਨੂੰ ਮਲਾਵਾਂਗੇ ਉਹ ਜਦੋਂ ਕਹਿਣਗੇ ਨਾ ਉਹਨਾਂ ਨੂੰ ਕੋਈ ਗੱਲ ਨਹੀਂ ਅਸੀਂ ਵੀ ਅਹੀਂ ਆਏ ਹੋਏ ਆ ਬਾਪ ਮੈਨੂੰ ਮਾਰੋ ਮੁੜ ਕੇ ਆਜੋ ਕਾਇਥੇ ਕੰਮ ਤੇ ਸਾਢੇ 500 ਮੁੰਡੇ ਨੂੰ ਕੰਮ ਦੇ ਰਹੇ ਨੇ ਅਸੀਂ ਜਿਹੜੇ ਮੁੰਡੇ ਸੱਤ ਸੱਤ ਪਾਟਦੇ ਨੇ ਤੇ ਸੋ ਇੱਥੇ ਅਸੀਂ ਉਹਨਾਂ ਨੂੰ ਆਪਰਚੂਨਿਟੀ ਦੇਣਾਗੇ ਜੇ ਕੋਈ ਉਹਨਾਂ ਚੋ ਟੈਸਟ ਪਾਸ ਕਰਨਾ ਚਾਹੁੰਦਾ ਕੋਈ ਪਟਵਾਰੀ ਦਾ ਕੋਈ ਐਸਪੀ ਦਾ ਕੋਈ BCS CT ਦਾ ਕੰਪੀਟੀਸ਼ਨ ਦਾ ਟੈਸਟ ਪਾਸ ਕਰਨਾ ਚਾਹੀਦਾ ਹੈ ਪਾਸ ਕਰੇ ਨੌਕਰੀ ਮਿਲੂਗੀ ਸੋ ਅਸੀਂ ਉਹਨਾਂ ਨੂੰ ਕੋਈ ਐਦਾਂ ਡਿਪਰੈਸ਼ਨ 'ਚ ਨਹੀਂ ਜਾਣ ਦਿੰਦੇ ਸਾਡੇ ਪੀਆ ਪੁੱਤ ਨੇ ਕੋਈ ਗੱਲ ਨਹੀਂ ਸਿਸਟਮ ਤੋਂ ਰੁੱਸ ਕੇ ਗਏ ਹੋਣਗੇ ਨਾ ਕਿਹਦੇ ਜੀ ਕਰਦਾ ਧਰਤੀ ਛੱਡ